ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਮਾਨਸ਼ਾਹੀਆ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੱਜ ਸਾਡਾ ਕੀਰਤ ਆਪਣੀ ਗੱਡੀ ਨੂੰ ਠੀਕ ਕਰ ਰਿਹਾ। ਦੇਖੋ ਜੀ, ਪਲਾਸ ਚੱਕੀ ਫਿਰਦਾ, ਇੱਧਰੋਂ ਇਹਦਾ ਟਰੈਕਟਰ ਪਿਆ ਗਾ। ਇਹ ਕਹਿੰਦਾ ਮੈਂ ਸਾਰੀਆਂ ਚੀਜ਼ਾਂ ਅੱਜ ਠੀਕ ਕਰ ਦੇਣੀਆਂ ਹੈਗੀਆਂ। ਇਹ ਮਿਸਤਰੀ ਬਣਿਆ ਵਿੱਚ, ਠੀਕ ਹੈ ਨਾ ਜੀ? ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਕੀਰਤ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਚਾਚਾ।
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰੋ।
ਮੈਂ ਤਿੰਨ ਨੂੰ ਸੱਤ ਟੁਟਾਈ ਉਡ ਪਿੱਛੇ।
thank you. ਕੀ ਕਰਦਾ ਤੂੰ ਹੁਣ?
ਮਾਮਾ।
ਹੂੰ ਹੂੰ ਪਾਸ ਨਾਲ ਕੀ ਕਰਦਾ?
ਪਾਸੇ। ਪਾਸੇ। ਉੱਤੇ।
ਕੀ ਕਰਦਾ
ਟਿੱਟੂ ਦਾਤ।
ਹੈ?
ਟਿੱਟੂ ਦਾਤ।
ਅੱਛਾ, ਟਰੈਕਟਰ ਠੀਕ ਕਰਦਾ?
ਦਾਤ।
ਠੀਕ ਕਰਦੇ, ਠੀਕ। ਕੀ ਹੋ ਗਿਆ ਟਰੈਕਟਰ ਨੂੰ?
ਹਾਈ ਟੱਟੀ।
ਹੈ?
ਹਾਈ ਟੱਟੀ।
ਟੁੱਟ ਗਿਆ?
ਟੁੱਟਿਆ।
ਕੀ ਟੁੱਟ ਗਿਆ?
ਉਹ ਤਾਂ
ਤਾਂ ਤੋਂ ਕੀ ਲਏਗਾ?
ਉਹ ਉਹ ਟੱਟੀ।
ਟਰੈਕਟਰ ਲਏਗਾ?
ਟਿੱਟੇ।
ਹੋਰ ਲਏਗਾ?
ਉਹ ਮੰਡੀ।
ਮੰਡੀੋਂ ਲੈ ਕੇ ਆਏਗਾ ਤੂੰ ਟਰੈਕਟਰ। ਗੱਡੀ ਵੀ ਠੀਕ ਕਰ ਦੇ ਗੱਡੀ।
ਉਹ ਜੇ ਮੰਮੀ ਮੋਨਾ ਇਹ ਉੱਤੇ ਜਾ।
ਕੀ?
ਉੱਥੇ ਜਾ, ਉੱਥੇ ਜਾ।
ਕਿੱਥੇ?
ਉੱਥੇ ਜਾ।
ਕਿੱਥੇ ਲੈ ਕੇ ਜਾਣਾ?
ਉੱਥੇ, ਉੱਥੇ।
ਚੱਲ ਚਲਾ ਦੇ ਫਿਰ ਇਹਨੂੰ।
ਨੋਨੀ।
ਨੋਨੀ।
ਪੋ।
ਭੋਗਾ। ਕੀ ਕਰਦਾ ਹੁਣ ਤੂੰ? ਹੂੰ, ਡਿੱਗ ਜਾਏਗਾ ਇੱਥੋਂ। ਕਿੱਥੇ ਜਾਣਾ ਹੈ? ਕਿੱਥੇ ਹੈ? ਟਰੈਕਟਰ ਕਿੱਥੇ ਲੈ ਕੇ ਆਣਾ ਹੈ? ਡਿੱਗੇਗਾ, ਡਿੱਗੇਗਾ। ਇਹ ਦੇਖੋ ਜੀ, ਸਾਡਾ ਸ਼ਰਾਰਤੀ ਮੁੰਡਾ ਕਿਵੇਂ ਦਰਵਾਜ਼ਾ ਖੋਲ੍ਹਿਆ ਇਹਨੇ। ਕਿੱਧਰ ਜਾਂਦਾ? ਕਹਿੰਦਾ ਮੈਂ ਬਾਹਰ ਜਾਣਾ, ਦੁਕਾਨ ਤੇ ਟਰੈਕਟਰ ਲੈ ਕੇ ਆਉਣਾ। ਕੀਰਤਾ, ਮੰਡੀ ਨਹੀਂ ਜਾਣਾ, ਪਾਪੇ ਨਾਲ ਚੱਲਾਂਗੇ ਮੰਡੀ। ਟੂ ਬਾਹਰ ਭੱਜ ਗਿਆ ਸੀ ਤੇ ਹੁਣ ਲੈ ਕੇ ਆਂਦਾ ਮਸਾਂ ਫੜ ਕੇ। ਕਹਿੰਦਾ ਮੈਂ ਤਾਂ ਮੰਡੀ ਜਾਨਾ ਗਾ, ਟਰੈਕਟਰ ਲੈ ਕੇ ਆਉਣਾ, ਦੁਕਾਨ ਤੋਂ ਮਿਲੂਗਾ ਹਨਾ। ਅਸੀਂ ਤਾਂ ਜਲਦੀ ਤੋਂ ਜਲਦੀ ਪਕੜ ਲਿਆ ਇਹ ਹਨਾ। ਸੂਰਜ ਕਿੱਥੇ ਆ? ਕੀ ਕਹਿੰਦਾ ਸੂਰਜ? ਕੀ? ਇਹ ਦੇਖੋ ਜੀ ਸ਼ਰਾਰਤੀ, ਫੇਰ ਗਿਆ ਦਰਵਾਜ਼ਾ ਖੋਲਣ। ਹੁਣ ਨਹੀਂ ਖੋਲਦਾ ਇਹ, ਲੌਕ ਲਾਤਾ ਮੈਂ।
ਮੰਮੀ ਬਾਤ ਹੋ ਦੇ।
ਨਹੀਂ ਖੁੱਲਦਾ।
ਤੁਝੇ।
ਨਹੀਂ ਖੁੱਲਦਾ, ਲੌਕ ਲੱਗ ਗਿਆ।
ਥੋੜੇ ਥੋੜੇ ਮਾਂ ਬਾ।
ਹੈਂ?
ਥੋੜੇ ਮੰਮੀ ਬਾ ਥੋੜੇ।
ਨਹੀਂ, ਲੌਕ ਲੱਗ ਗਿਆ।
ਤੋਤਾ।
ਨਹੀਂ, ਲੌਕ ਲੱਗ ਗਿਆ। ਜਦੋਂ ਪਾਪਾ ਆਊ ਉਦੋਂ ਖੋਲਾਂਗੇ ਆਪਾਂ। ਪਾਪਾ ਦਾਦੀ ਨੂੰ ਲੈ ਕੇ ਆਊ। ਦਾਦੀ ਕਿੱਥੇ ਗਈ ਆ?
ਉਦੋਂ।
ਕਿੱਥੇ?
ਆਓ।
ਕਿੱਥੋਂ ਆਊ?
ਉਦੋਂ ਆਓ।
ਕਿੱਥੇ ਗਈ ਆ ਦਾਦੀ?
ਦਾਦੀ ਤੋਦੇ ਮੰਮੀ, ਦਾਦੀ ਤੋਦੇ।
ਚਾਬੀ ਨਹੀਂ ਖੁੱਲਦੀ ਹੈਗੀ। ਕੀ ਕਰਨਾ ਚਾਬੀ ਖੋਲ ਕੇ?
ਪੂਤੂ ਪੂਤੂ।
ਕਿੱਥੇ ਆ ਭੂਤ? ਦੇਖ, ਹਾਏ ਭੂਤ ਕਿੱਡੀ ਵੱਡੀ।
ਆਛ। ਆਪਾਂ ਤਾਂ ਤੋਂ।
ਦੁਕਾਨ ਤੋਂ ਲਿਆਵਾਂਗੇ।
ਮੰਡੀ।
ਮੰਡੀੋਂ ਲਿਆਵਾਂਗੇ।
ਮੰਡੀ।
ਠੀਕ ਹੈ, ਮੰਡੀੋਂ ਕੀ ਲਏਗਾ?
ਓਏ।
ਕੀ?
ਓਏ ਜੁਤੀ ਪੂਤੂ।
ਭੂਤ ਲਿਆਵੇਂਗਾ? ਠੀਕ ਆ।
ਤੂ।
ਤੂੰ ਟਰੈਕਟਰ ਠੀਕ ਕਰ ਦੇ ਉਹਦਾ, ਝੂਟੇ ਲੈ ਲਾ।
ਨਹੀਂ। ਮੰਮੀ ਚੋਟਾ।
ਤੂੰ ਲੈ ਲਾ।
ਚੋਟਾ।
ਮੈਨੂੰ ਆਉਂਦਾ ਹੀ ਨਹੀਂ ਦੇਣਾ।
ਚੋਟਾ ਬਿਆ।
ਕਿੱਥੇ ਬਹਿ ਜਾ?
ਇੱਥੇ ਬਿਆ।
ਨਹੀਂ, ਮੈਂ ਨਹੀਂ ਬਹਿੰਦੀ। ਤੂੰ ਤੂੰ ਝੂਟੇ ਲੈ ਲਾ।
ਬਿਆ। ਮੰਮੀ ਬਿਆ।
ਬੈਠੂਗੀ, ਪਹਿਲਾਂ ਤੂੰ ਝੂਟੇ ਲੈ। ਮੈਨੂੰ ਚਲਾ ਕੇ ਦਿਖਾਈ ਕਿਵੇਂ ਚੱਲਦਾ ਹੁੰਦਾ ਇਹ।
ਆਏ।
ਐਂ ਚੱਲਦਾ, ਮੈਨੂੰ ਚਲਾਉਣਾ ਨਹੀਂ ਆਉਂਦਾ। ਇਹਦੀਆਂ ਗੱਲਾਂ ਦੇਖੋ ਕਿੰਨੀਆਂ ਲਾਲ ਹੋ ਗਈਆਂ। ਕੀ ਹੋ ਗਿਆ ਕੀਰਤ?
ਮੈਡਮ।
ਦੇਖਾਂ, ਦੇਖਾ ਤੇਰਾ ਮੂੰਹ। ਹਾਏ, ਇੰਨਾ ਸੋਹਣਾ। ਕੀਰਤ, ਕੀ ਕਹਿਣਾ ਹੁੰਦਾ?
ਓ ਮੰਡੀ ਮੰਡੀ।
ਕੀ ਲਿਆਏਗਾ ਮੰਡੀੋਂ?
ਓ ਓਏ ਮੂ।
ਮੂੰਹ ਮੰਡੀੋਂ ਲੈ ਕੇ ਆਏਗਾ?
ਬੂ।
ਕੀ ਲੈ ਕੇ ਆਏਗਾ?
ਬੂ।
ਬਲੂਨ। ਅੱਛਾ, ਬਲੂਨ ਲੈ ਕੇ ਆਏਗਾ।
ਓ ਬੂ ਬੂ।
ਠੀਕ ਹੈ।
ਬੂ।
ਆ ਕੀ ਕਰਦਾ?
ਬੂ ਬੂ।
ਬਲੂਨ ਤਾਂ ਲੈ ਕੇ ਆਵਾਂਗੇ, ਆ ਕੀ ਕਰਦਾ?
ਬੂ।